ਨੂੰ। ਜਿਵੇਂ ਜਿਹੜਾ ਆਪਣਾ ਦਿੱਲੀ ਮੋਰਚਾ ਲੱਗਿਆ ਤੇ ਉਹ ਮੋਰਚੇ ਦੇ ਵਿੱਚ ਮੋਰਚੇ ਦੀ ਲੜਾਈ ਸੀ ਦਿੱਲੀ ਸਰਕਾਰ ਨਾਲ ਕਾਨੂੰਨਾਂ ਨੂੰ ਲੈ ਕੇ, ਜੋ ਵੀ ਜਿਹੜੇ ਕਾਨੂੰਨ ਇਹ ਜਥੇਬੰਦੀਆਂ ਲੈ ਕੇ ਗਈਆਂ ਨੇ। ਦਿੱਲੀ ਸਰਕਾਰ ਨਾਲੋਂ ਵੱਧ ਲੜਾਈ ਬਣਾ ਲਈ ਪੰਧੇਰ ਵਰਸਜ ਸੰਯੁਕਤ ਮੋਰਚਾ ਜਾਂ ਡੱਲੇਵਾਲ ਵਰਸਜ ਸੰਯੁਕਤ ਮੋਰਚਾ। ਲੜਾਈ ਤੁਹਾਡੀ ਦਿੱਲੀ ਨਾਲ ਆ ਵਰਸਜ ਜਥੇਬੰਦੀਆਂ ਤੇ ਜਥੇਬੰਦੀਆਂ ਦੇ ਟਾਕਰੇ ਹੋ ਗਏ। ਪੰਧੇਰ ਸਾਹਿਬ, ਮੈਂ ਤੁਹਾਨੂੰ ਡੱਲੇਵਾਲ ਸਾਹਿਬ ਇੱਕ ਸਵਾਲ ਪੁੱਛਣਾ ਚਾਹੁੰਦਾ। ਜਦੋਂ ਤੁਹਾਡੇ ਕੋਲ ਸੰਯੁਕਤ ਮੋਰਚੇ ਨੇ ਤਿੰਨ ਆਪਣੀ ਕਮੇਟੀਆਂ ਬਣਾਈਆਂ, ਕਮੇਟੀਆਂ ਦੇ ਵਿੱਚ ਇੱਕ ਤੁਹਾਡੇ ਕੋਲ, ਇੱਕ ਸਰਦਾਰ ਡੱਲੇਵਾਲ ਸਾਹਿਬ ਕੋਲ ਤੇ ਤੀਜੀ ਆਪਣੇ ਰਾਜੇਵਾਲ ਸਾਹਿਬ ਕੋਲ। ਜਦੋਂ ਰਾਜੇਵਾਲ ਸਾਹਿਬ ਚੋਣਾਂ ਲੜੇ ਨੇ, ਰਾਜੇਵਾਲ ਸਾਹਿਬ ਨੇ ਮੰਨ ਲਿਆ ਵੀ ਮੇਥੋਂ ਹੋ ਗਈ ਗਲਤੀ, ਵੀ ਮੈਨੂੰ ਸੰਯੁਕਤ ਮੋਰਚੇ ਦੇ ਵਿੱਚ ਸ਼ਾਮਲ ਕਰੋ, ਤੇ ਉਹ ਸ਼ਾਮਲ ਹੋ ਗਏ। ਤੁਹਾਡੇ ਕੋਲ ਮਨਜੀਤ ਸਿੰਘ ਧਨੇਰ ਗਏ ਨੇ, ਉਹਨਾਂ ਨੇ ਪੱਲਾ ਅੱਡਿਆ ਬਰਨਾਲੇ ਦੀ ਮੀਟਿੰਗ ਤੇ, ਤੇ ਤੁਸੀਂ ਕਿਹਾ ਵੀ ਅਸੀਂ ਨਹੀਂ ਰਲਣਾ ਸੰਯੁਕਤ ਮੋਰਚੇ ਦੇ ਨਾਲ ਨਹੀਂ। ਤੁਸੀਂ ਪਹਿਲਾਂ ਵੀ ਨਾਲ ਨਹੀਂ ਸੀ, ਸਰਵਣ ਪੰਧੇਰ ਤਾਂ ਪਹਿਲਾਂ ਵੀ ਨਾਲ ਨਹੀਂ ਸੀ, ਤੇ ਹੁਣ ਤੁਸੀਂ ਇਹ ਬਣਾਈ ਜਾ ਰਹੇ ਹੋ ਕਿ ਪਿੱਛੇ ਨਹੀਂ ਆ ਰਹੇ, ਸਾਡੇ ਪਿੱਛੇ ਨਹੀਂ, ਸਾਡੀ ਮਦਦ ਨਹੀਂ ਕਰਦੇ। ਤੁਹਾਡੀ ਮਦਦ ਕਰੀ, 26 ਦਾ ਪ੍ਰੋਗਰਾਮ ਦਿੱਤਾ, 2 ਦਿਨ ਟੋਲ ਪਲਾਜ਼ੇ ਫ੍ਰੀ ਕਰੇ, ਇੱਕ ਡੱਬਵਾਲੀ ਧਰਨਾ ਚੱਲਦਾ, ਤੇ ਉਦੋਂ ਬਾਅਦ ਆ 14 ਦਾ ਫੇਰ ਰੱਖ ਲਿਆ। ਸ਼ਾਇਦ ਮੈਂ ਭੁੱਲਾਂ ਨਾ, ਇੱਕ ਅੱਧਾ ਪ੍ਰੋਗਰਾਮ ਵਿੱਚ ਹੋਰ ਸੀ। ਤੁਸੀਂ ਦਿੱਲੀ ਦੀ ਬਜਾਏ ਸੰਯੁਕਤ ਮੋਰਚਾ ਵਰਸਜ ਸਰਵਣ ਪੰਧੇਰ ਤੇ ਡੱਲੇਵਾਲ ਬਣਾ ਲਿਆ। ਕਿਸਾਨੀ ਨੂੰ ਪਾੜਨ ਦੀ ਖਾਤਰ ਤੁਹਾਡੇ ਦਿਮਾਗ ਦੇ ਵਿੱਚ ਇਹ ਸੀ ਕਿ ਸਾਡੇ ਨਾਲ ਇਹ ਜਥੇਬੰਦੀਆਂ ਦਾ ਕੇਡਰ ਟੁੱਟ ਕੇ ਆਜੂ। ਤੁਹਾਡੀ ਮਨਸਾ ਇਹ ਸੀ ਕਿ ਅਸੀਂ ਦਿੱਲੀ ਨਹੀਂ, ਪੰਜਾਬ ਹੀ ਕਵਾਂਗੇ, ਅਸੀਂ ਪੰਜਾਬ ਚੋਂ ਚਲੇ ਗਏ ਤੇ ਲੋਕ ਇਹਨਾਂ ਨੂੰ ਗਾਲਾਂ ਕੱਢਣਗੇ ਤੇ ਇਹ ਸਾਡੇ ਨਾਲ ਕੇਡਰ ਟੁੱਟ ਜੂ। ਤੁਸੀਂ ਉਗਰਾਹਾਂ ਸਾਹਿਬ ਨੂੰ ਕਿਹਾ ਵੀ ਸਾਡੇ ਨਾਲ ਰਲੋ। ਉਗਰਾਹਾਂ ਸਾਹਿਬ ਇੱਕ ਪੰਜਾਬ 'ਚ ਵਿੱਚ ਵਧੀਆ ਵੱਡੀ ਧਿਰ ਆ। ਤੁਹਾਡਾ ਮਤਲਬ ਕੀ ਸੀ, ਜੇ ਉਗਰਾਹਾਂ ਨੇ ਸਾਥ ਦੇਤਾ, ਇੱਕ ਪਾਸੇ ਇੱਕ ਸਾਡਾ ਧੜਾ, ਇੱਕ ਪਾਸੇ ਦੂਜਾ ਧੜਾ ਹੋ ਜੂ। ਤੁਹਾਡੇ ਆਪਣੇ ਮਨਜੀਤ ਸਿੰਘ ਰਾਏ ਦੀ ਇੱਕ ਇੰਟਰਵਿਊ ਸੁਣੀ ਸੀ, ਜਿਹਦੇ ਵਿੱਚ ਕਹਿੰਦਾ ਸੀ ਕਿ ਡੱਲੇਵਾਲ ਸਾਹਿਬ, ਮੇਰੇ ਕੋਲ ਪ੍ਰੂਫ ਪਿਆ, ਉਹ ਵੀਡੀਓ ਪਈ ਆ, ਡੱਲੇਵਾਲ ਸਾਹਿਬ RSS ਦੀ ਨੀਤੀ ਤੇ ਉਹਨਾਂ ਦੇ ਕਹਿਣੇ ਤੇ ਚੱਲਦੇ ਨੇ। ਹੁਣ ਧਰਨਾ ਕਿਹਦੇ ਖਿਲਾਫ ਆ? ਸੰਯੁਕਤ ਮੋਰਚੇ ਦੇ। ਵੀਡੀਓ 'ਚ ਕੀ ਬੋਲਦੇ? ਸੰਯੁਕਤ ਮੋਰਚਾ। ਤੇ ਤੁਹਾਡੀ ਜਿਹੜੀ ਦਿੱਲੀ ਦੀ ਲੜਾਈ ਸੀ, ਜਿਹੜੀਆਂ ਤੁਸੀਂ ਪੀਸੀ ਇੰਟਰਵਿਊਆਂ ਕਰਦੇ ਹੋ, ਉਹ ਸੰਯੁਕਤ ਮੋਰਚੇ ਦੇ ਖਿਲਾਫ ਹੀ ਕਰਦੇ ਹੋ ਕਿ ਦਿੱਲੀ ਵੀ ਜਾਣਾ? ਤੁਸੀਂ ਕਹਿੰਦੇ ਸੀ 29 ਤਰੀਕ ਨੂੰ ਜਾਵਾਂਗੇ। ਇੱਕ ਸ਼ੁਭਕਰਨ ਮੁੰਡੇ ਦੀ ਸ਼ਹੀਦੀ ਹੋ ਗਈ ਉੱਥੇ, ਤੇ ਉਹ ਤੁਸੀਂ ਇੱਧਰ ਉਲਝ ਗਏ ਹੁਣ। ਚਲੋ ਠੀਕ ਆ, ਉਹ ਮੁੰਡੇ ਨੂੰ ਜੋ ਬਣਦਾ ਸਰਦਾ ਉਹਨਾਂ 'ਤੇ ਉੱਧਰ ਕੇਸ ਵੀ ਪੈਣਾ ਚਾਹੀਦਾ। ਹੁਣ ਕੇਸ 'ਤੇ ਤੁਸੀਂ ਕੀ ਫੈਸਲਾ ਕਰ ਲਿਆ ਕਿ ਅਣਪਛਾਤੇ ਬੰਦਿਆਂ 'ਤੇ ਪਰਚਾ। ਹੁਣ ਅਣਪਛਾਤਿਆਂ ਨੇ ਤਾਂ ਗੋਲੀ ਚਲਾਈ ਨਹੀਂ, ਚਲਾਈ ਤਾਂ ਪੁਲਿਸ ਵਾਲਿਆਂ ਨੇ ਹੋਊ, ਉਹ ਵੀਡੀਓ ਵੀ ਸ਼ੇਅਰ ਹੋ ਰਹੀਆਂ ਨੇ। ਅਤੇ ਤੁਸੀਂ ਹੁਣ ਫਿਰ ਪਰਚਾ ਪੁਲਿਸ 'ਤੇ ਕਿਉਂ ਨਹੀਂ ਕਰਵਾਇਆ ਵੀ ਕਿਸੇ ਦੇ ਹੁਕਮ ਨਾਲ ਤਾਂ ਉਹ ਚੱਲਿਆ ਹੋਊਗਾ ਨਾ, ਜੋ ਕਾਰਤੂਸ ਨਿਕਲ ਗਿਆ ਉਹ ਕਿਸੇ ਦੇ ਹੁਕਮ ਨਾਲ ਤਾਂ ਹੋਇਆ। ਹੁਣ ਜਿਹੜੀਆਂ ਤੁਹਾਡੀਆਂ ਦਿੱਲੀ ਮੰਗਾਂ ਦੇ ਵਿੱਚ ਇਹ ਦੋ ਤਿੰਨ ਮੰਗਾਂ ਹੋਰ ਐਡ ਹੋ ਗਈਆਂ। ਹੁਣ ਜਿੰਨੀਆਂ ਤੁਹਾਡੀਆਂ ਇੰਟਰਵਿਊਆਂ ਸੁਣਦੇ ਹਾਂ, ਕਿਸੇ ਦੇ ਵਿੱਚ ਦਿੱਲੀ ਦੇ ਖਿਲਾਫ ਕੋਈ ਇੱਕ ਸ਼ਬਦ ਹੈਗਾ? ਪੰਧੇਰ ਡੱਲੇਵਾਲ ਸਾਹਿਬ ਵਰਸਸ ਸੰਯੁਕਤ ਮੋਰਚਾ ਹੋ ਗਿਆ। ਤੁਸੀਂ ਪਾੜਨ ਦੀ ਰਾਜਨੀਤੀ ਕਰੀ ਸੀ ਅਤੇ ਮੈਂ ਆਪਣੇ ਉਗਰਾਹਾਂ ਸਾਹਿਬ ਦੀ ਇੰਟਰਵਿਊ ਸੁਣੀ ਆ, ਉਹ ਕਹਿੰਦਾ ਸੀ ਕਿ ਸੰਯੁਕਤ ਮੋਰਚਾ ਖੜਾਉਣ ਦੀ ਖਾਤਰ ਹੀ ਤੁਸੀਂ ਆਏ ਹੋ। ਜਿਹੜਾ ਭਰਾਵੋ ਧਰਨਾ ਲੱਗਿਆ, ਇਹ ਸੰਯੁਕਤ ਮੋਰਚਾ ਨਹੀਂ ਇਹਦੇ ਵਿੱਚ ਸ਼ਾਮਲ ਜਿਹੜਾ ਆਪਾਂ ਦਿੱਲੀ ਜਿੱਤ ਕੇ ਆਏ ਹਾਂ। 32 ਜਥੇਬੰਦੀਆਂ ਇਹਦੇ ਵਿੱਚ ਹੈ ਨਹੀਂ, ਇਹ ਦੋ ਤਿੰਨ ਚਾਰ ਨੇ, ਆਪਣੇ ਮਨਜੀਤ ਰਾਏ ਨਾਲ ਪੰਜ ਚਾਰ ਟਰਾਲੀਆਂ ਨੇ ਅਤੇ ਇਹ ਅਤੇ ਇੱਕ ਡੱਲੇਵਾਲ ਸਾਹਿਬ, ਇੱਕ ਦੋ ਨੇ, ਇਹਨਾਂ ਨਾਲ ਥੋੜ੍ਹਾ ਥੋੜ੍ਹਾ ਹੀ ਆ ਜਥਾ ਜਿਹੜਾ ਆਪਾਂ ਕਾਡਰ ਕਹਿ ਦਿੰਦੇ ਹਾਂ। ਬਾਕੀ ਤਾਂ ਮੇਰੇ ਵਰਗੇ ਦੇਖ ਕੇ ਯਾਰ ਚਲੋ ਦਿੱਲੀ ਗਏ, ਮੈਂ ਵੀ ਟਰਾਲੀ ਤੋਰ ਲਈ, ਕਿਸੇ ਨੇ ਪਿੰਡਾਂ 'ਚ ਤੋਰ ਲਈ, ਉਵੇਂ ਨੇ। ਉਹਦੇ ਵਿੱਚ ਹੁਣ ਕੀ ਆ, ਇਹਨਾਂ ਨੂੰ ਐਂ ਸੀ ਵੀ ਲੋਕ ਸਾਡੇ ਟੁੱਟ ਕੇ ਆ ਜਾਣਗੇ, ਸਾਡੀਆਂ ਜਥੇਬੰਦੀ ਹੋ ਜਾਣਗੀਆਂ ਵੱਡੀਆਂ। ਮਨਜੀਤ ਰਾਏ ਦੀ ਵੀ ਮੈਂ ਜਿਹੜੀ ਉਹਦੇ ਪਾਈ ਵੀ ਆ, ਉਹ ਵੀ ਸ਼ੇਅਰ ਕਰੂੰ। ਉਹਨੇ ਕਿਹਾ, ਇਹ ਮੈਂ ਨਹੀਂ ਕਹਿੰਦਾ, ਮਨਜੀਤ ਰਾਏ ਨੇ ਤੁਹਾਡੇ ਜਿਹੜੇ ਅੱਜ ਹੁਣ ਗਏ ਵੀ ਨੇ ਨਾਲ, ਉਹ ਕਹਿੰਦੇ ਨੇ ਵੀ ਡੱਲੇਵਾਲ ਸਾਹਿਬ RSS ਦੇ ਬੰਦੇ ਨੇ, ਮੈਂ ਨਹੀਂ ਕਹਿੰਦਾ ਹੈਗਾ। ਹੁਣ ਦਿੱਲੀ ਦਾ ਕੋਈ ਨਾਂ ਹੀ ਨਹੀਂ ਲੈਂਦੇ, ਨਾ ਤੁਸੀਂ ਇੰਟਰਵਿਊਆਂ 'ਚ ਨਾਂ ਲੈਂਦੇ ਹੋ ਵੀ ਦਿੱਲੀ ਜਾਣਾ ਜਾਂ ਕਰਨਾ। ਤੁਸੀਂ 29 ਦੀ ਕਾਲ ਦਿੱਤੀ, ਚਲੋ ਆਪਣੇ ਸ਼ੁਭ ਕਾਰਨ ਕਰਕੇ ਹੋ ਗਈ। ਉਦੋਂ ਬਾਅਦ ਹੁਣ ਬਾਰਡਰ ਤੋੜਨ ਵਾਲੀ ਗੱਲ ਕਿੱਥੇ ਗਈ? ਕਿਹਦੀ ਸਹਿ 'ਤੇ ਧਰਨਾ ਲੱਗਿਆ? ਹੁਣ ਤੁਸੀਂ ਉਗਰਾਹਾਂ ਸਾਹਿਬ ਖਿਲਾਫ ਬੋਲਦੇ ਹੋ ਸੰਯੁਕਤ ਮੋਰਚੇ ਦੇ, ਮਤਲਬ ਲੜਾਈ ਇੱਧਰ ਹੋ ਗਈ ਵੀ ਇੱਧਰੋਂ ਕਾਡਰ ਟੁੱਟ ਜੇ, ਲੜਾਈ ਤੁਸੀਂ ਦਿੱਲੀ ਦੀ ਜਿੱਤਣੀ ਸੀ। ਤੁਸੀਂ ਪਹਿਲਾਂ ਇਹ ਚੀਜ਼ਾਂ ਉਦੋਂ ਸੰਯੁਕਤ ਮੋਰਚੇ ਦੀ ਗੱਲ ਮੰਨ ਕੇ ਚੱਲਦੇ। ਤੁਹਾਨੂੰ ਐਂ ਸੀ ਸੰਯੁਕਤ ਮੋਰਚਾ ਕਿਸੇ ਨਾ ਕਿਸੇ ਲੋਟ ਤੋੜਨਾ, ਤੁਹਾਡਾ ਮਕਸਦ ਹੀ ਸੀ ਸੰਯੁਕਤ ਮੋਰਚਾ ਤੋੜ ਦਈਏ। ਉਹ ਤੁਹਾਡੇ ਟੁੱਟਿਆ ਨਹੀਂ ਵੀ ਲੋਕ ਟੁੱਟ ਜਾਣਗੇ, ਉਹ ਨਹੀਂ ਟੁੱਟੇ ਲੋਕ। ਲੋਕ ਹੁਣ ਬਹੁਤ ਸਿਆਣੇ ਨੇ, ਅੱਗੇ ਵਾਂਗੂ ਤੁਹਾਡੇ ਭੜਕਾਊ ਭਾਸ਼ਣਾਂ 'ਤੇ ਪਿੱਛੇ ਨਹੀਂ ਲੱਗਦੇ। ਤੁਸੀਂ ਬਰਨਾਲੇ ਕੋਲ ਰੈਲੀ ਕਰੀ, ਉੱਧਰ ਕਰੀ ਆਪਣੇ ਮਾਝੇ ਵੱਲ, ਉੱਧਰਲਾ ਲੋਕ ਆਉਣਗੇ, ਇੱਧਰ ਬਰਨਾਲੇ ਰੈਲੀ ਰੱਖੀ। ਬਰਨਾਲੇ ਰੈਲੀ ਦੇ ਵਿੱਚ ਮੈਨੂੰ ਇੱਕ ਗੱਲ ਦਾ ਜਵਾਬ ਦਿਓ, ਤੁਸੀਂ ਕੀ ਕਿਹਾ ਸੀ? ਰਾਜਨੀਤੀ ਬੰਦੇ ਵਿੱਚ ਆਉਣੇ ਚਾਹੀਦੇ, ਹੱਥ ਖੜ੍ਹੇ ਕਰਾਏ ਤੁਸੀਂ ਪੰਜ ਵਾਰ, ਕਹਿੰਦੇ ਨਹੀਂ। ਚਲੋ ਅਸੀਂ ਤਾਂ ਰਾਜਨੀਤੀ ਹਾਂ, ਹੁਣ ਨਾ ਸੱਦੋ ਸਾਨੂੰ। ਹੁਣ ਕਾਹਤੋਂ ਕਹਿੰਦੇ ਸਾਡੀ ਪਿੱਛੇ ਮਦਦ ਕਰੋ? ਅਸੀਂ ਜਿੰਨਾ ਬਣਦਾ, ਜਿਹੜੇ ਲੋਕ ਵਿੱਚ ਕਮੈਂਟ ਕਰਦੇ ਨੇ ਯਾਰ ਤੁਸੀਂ ਨਹੀਂ ਜਾਂਦੇ, ਅਸੀਂ ਜਿੰਨਾ ਸਰਦਾ ਵਰਦਾ ਬੈਠੇ ਤਾਂ ਵੀ ਪੰਜਾਬ 'ਚ ਹੀ ਨੇ ਅਸੀਂ, ਉਹ ਕਿਹੜਾ ਦਿੱਲੀ ਵਾਗੇ। ਜਿੰਨੀ ਅਸੀਂ ਮਦਦ ਕਰ ਸਕਦੇ ਹਾਂ ਪੰਜਾਬ ਬੈਠੇ ਇਹਨਾਂ ਦੇ ਟੋਲ ਪਲਾਜ਼ੇ, ਰੋਡ ਰੋਕੇ ਤੇ 14 ਦਾ ਫੇਰ ਪ੍ਰੋਗਰਾਮ ਆ, ਅਸੀਂ ਪਿੱਛੇ ਦੀ ਪਿੱਛੇ ਪ੍ਰੋਗਰਾਮ ਦੇਈ ਜਾਂਦੇ ਹਾਂ। ਜੇ ਤਾਂ ਹੁਣ ਭਾਈ ਇਹ ਬੈਠੇ ਨੇ ਦਿੱਲੀ, ਤੁਸੀਂ ਗਏ ਨਹੀਂ, ਇਹ ਵੀ ਪੰਜਾਬ ਤੇ ਹਰਿਆਣੇ ਦੇ ਬਾਰਡਰ 'ਤੇ ਬੈਠੇ ਨੇ, ਅਸੀਂ ਵੀ ਪੰਜਾਬ 'ਚ ਬੈਠੇ ਪ੍ਰੋਗਰਾਮ ਦੇਈ ਜਾਂਦੇ ਹਾਂ। ਇਹ ਹੋ ਸਕਦਾ ਸਾਤੋਂ ਮੰਨ 2 ਘੰਟੇ ਦੂਰੀ ਹੋਵੇ, ਅਸੀਂ 2 ਘੰਟੇ ਪਿੱਛੇ ਹਾਂ। ਦਿੰਦੇ ਤਾਂ ਅਸੀਂ ਪੰਜਾਬ 'ਚ ਹੀ ਆ ਪ੍ਰੋਗਰਾਮ, ਇਹ ਵੀ ਪੰਜਾਬ 'ਚ ਹੀ ਦਿੰਦੇ ਨੇ। ਪਰ ਕਮੈਂਟ ਕਰਨ ਤੋਂ ਪਹਿਲਾਂ ਇਹ ਵੀ ਸੋਚਿਆ ਕਰੋ ਵੀ ਇਹਨਾਂ 'ਚ ਕਮੀਆਂ ਸੀ, ਇਹਨਾਂ ਨਾਲ ਇੱਕ ਨਹੀਂ ਤੁਰਿਆ, ਦੋ ਨਹੀਂ ਤੁਰਿਆ, ਬਾਕੀ ਕਾਹਤੋਂ ਨਹੀਂ ਤੁਰੇ ਵੀ? ਇਹ ਜਿਹੜੀਆਂ ਨੀਤੀਆਂ ਪਾਲਿਸੀਆਂ ਦੇ ਆਧਾਰ 'ਤੇ ਤੁਸੀਂ ਜੀ ਧਰਨਾ ਲਾਇਆ, ਇਹ ਖਮਿਆਜਾ ਤੁਹਾਨੂੰ ਭੁਗਤਣਾ ਪਊ। ਹੁਣ ਇਹ ਫਸ ਗਏ। ਹੁਣ ਫਸੇ ਕਿਵੇਂ ਨੇ, ਮੇਰੀ ਆਹ ਵੀਡੀਓ ਯਾਦ ਰੱਖਿਓ। ਫਸ ਕਿਵੇਂ ਗਏ? ਦਿੱਲੀ ਦੀ ਗੱਲ ਨਹੀਂ ਹੋ ਰਹੀ, ਦਿੱਲੀ ਜਾ ਨਹੀਂ ਸਕਦੇ। ਹੁਣ ਸੰਯੁਕਤ ਮੋਰਚੇ ਨੂੰ ਭੰਡ ਦਿਓ, ਭੰਡਤਾ। ਤੇ ਜੇ ਤਾਂ ਵਾਪਸ ਮੁੜਦੇ ਆ ਤਾਂ ਜਿਹੜੇ ਉਹ ਲੋਕਾਂ ਨੂੰ ਦਿੱਲੀ ਕਹਿ ਕੇ ਲੈ ਕੇ ਗਿਆ, ਉਹ ਲੜਦੇ ਨੇ ਵੀ ਚੱਲ ਦਿੱਲੀ, ਠੀਕ ਆ। ਉਹਨਾਂ ਤੋਂ ਅੱਕ ਗਿਆ ਵੀ ਮੈਂ ਹੁਣ ਫਸ ਗਿਆ, ਉੱਧਰ ਨਹੀਂ ਜਾ ਸਕਦਾ, ਤੇ ਸਰਕਾਰ ਮੰਗਾਂ ਨਹੀਂ ਮੰਨ ਰਹੀ। ਹੁਣ ਜਾਵੇ ਤਾਂ ਜਾਵੇ ਕਿੱਧਰ ਪਾਸੇ? ਹੁਣ ਇਲਜ਼ਾਮਾਂ ਦੇ ਰਾਹ ਦੇ ਵਿੱਚ ਦੀ ਵਿੱਚ ਦੀ ਮੀਟਿੰਗਾਂ। ਫਿਰ ਇੱਕ ਗੱਲ ਹੁਣ ਤੁਸੀਂ ਸਾਰੇ ਨੋਟ ਕਰਿਓ, ਇੱਕ ਬਹੁਤ ਜ਼ਰੂਰੀ ਤੁਹਾਨੂੰ ਗੱਲ ਦੱਸਣ ਲੱਗਿਆ। ਜਦੋਂ ਦਿੱਲੀ ਆਪਣਾ ਧਰਨਾ ਚੱਲਿਆ, ਤੁਸੀਂ ਸਾਰਿਆਂ ਨੇ ਸੁਣਿਆ, ਸਾਰਿਆਂ ਨੇ ਮਦਦ ਕਰੀ ਆ, ਤੇ ਉਦੋਂ ਸਰਕਾਰ ਮੀਟਿੰਗਾਂ ਨੂੰ ਹਾਮੀ ਨਹੀਂ ਭਰਦੀ ਸੀ, 2-2 ਮਹੀਨੇ ਨਿਕਲ ਜਾਂਦੇ ਸੀ। ਹਾਲਾਂਕਿ ਦਿੱਲੀ ਸਾਰੀ ਲੀਡਰਸ਼ਿਪ ਬੈਠੀ ਆ। ਤੇ ਹੁਣ ਦਿੱਲੀਓਂ ਮੰਤਰੀ ਚੱਲ ਕੇ ਚੰਡੀਗੜ੍ਹ ਆਉਂਦੇ ਨੇ, ਪੰਜ ਮੀਟਿੰਗਾਂ ਕਰ ਗਏ, ਤੇ ਉੱਥੇ 2 ਮਿੰਟਾਂ ਦਾ ਰਾਹ ਨਹੀਂ ਸੀ, ਉੱਥੇ ਕਿਉਂ ਨਹੀਂ ਆਉਂਦੇ ਸੀ? ਮੀਟਿੰਗਾਂ ਕੌਣ ਕਰਵਾਉਂਦਾ ਵਿੱਚ ਬਹਿ ਕੇ? ਕੇਂਦਰ ਸਰਕਾਰ ਨਾਲ ਮੀਟਿੰਗਾਂ ਬਾਈ ਐਡੀ ਦੂਰੋਂ ਦਿੱਲੀਓਂ ਚੱਲ ਕੇ ਚੰਡੀਗੜ੍ਹ ਕੌਣ ਮੀਟਿੰਗਾਂ ਕਰਵਾਉਂਦਾ? ਇਹ ਵੀ ਸਮਝਣ ਦੀ ਗੱਲ ਆ। ਹੁਣ ਤਾਂ ਤਿੰਨ ਜਥੇਬੰਦੀਆਂ ਨੇ, ਉਦੋਂ ਸਾਰਾ ਪੰਜਾਬ, ਸਾਰਾ ਭਾਰਤ ਤੁਰਿਆ ਪਿਆ ਸੀ। 550 ਜਥੇਬੰਦੀ ਆ ਸੰਯੁਕਤ ਮੋਰਚੇ, 550 ਪੂਰੇ ਭਾਰਤ ਚੋਂ, ਤੇ ਤਿੰਨ ਜਣੇ ਵਗ ਗਏ। ਤੇ ਹੁਣ ਮੀਟਿੰਗਾਂ ਫਟਾਫਟ ਕਿਵੇਂ ਹੁੰਦੀਆਂ ਨੇ? ਹੁਣ ਪੰਜਾਬ ਦਾ ਮੁੱਖ ਮੰਤਰੀ ਵੀ ਵਿੱਚ ਬਹਿੰਦਾ, ਮੀਟਿੰਗਾਂ ਕਰਵਾਉਂਦਾ। ਕਿਹਦੀ ਸਹਿ ਤੇ ਉਹਦਾ, ਇਹ ਸਮਝ ਲਿਆ ਕਰੋ। ਕਿਸੇ ਨੂੰ ਗਾਲਾਂ ਕੱਢਣ ਤੋਂ ਪਹਿਲਾਂ ਆਹ ਸੁਣ ਲਿਓ, ਵੀਡੀਓ ਸ਼ੇਅਰ ਕਰ ਲਿਓ, ਜਿਹੜੇ ਪੇਜ ਤੇ ਪਾਉਣੀ ਆ ਪਾ।